ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਬਠਿੰਡਾ, ਬਠਿੰਡਾ ਰੋਡ ਤੇ ਇਹ ਗੁਰਦੁਆਰਾ ਹੈ ਹਾਜੀ ਰਤਨ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਹੈ। ਆਪ ਦਰਸ਼ਨ ਕਰ ਸਕਦੇ ਹੋ। ਇਹ ਸਭ ਵਾਸਤੇ ਵੀਡੀਓ ਬਣਦੀਆਂ ਹਨ, ਬੱਚੇ ਵੀ ਦੇਖ ਸਕਦੇ ਹਨ ਔਰ ਸਿਆਣੇ ਬਜ਼ੁਰਗ, ਮਾਤਾਵਾਂ, ਭੈਣਾਂ, ਬੀਬੀਆਂ ਸਭ ਦੇਖ ਸਕਦੀਆਂ ਹਨ। ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਹੈ ਹਾਜੀ ਰਤਨ। ਇਹ ਹਾਜੀ ਰਤਨ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਜੀ। ਇਹ ਹਾਜੀ ਰਤਨ, ਇਹ ਪਿੱਛੇ ਸਰੋਵਰ ਬਣਿਆ ਹੈ। ਆਪ ਵੀ ਆਓ ਤੇ ਇਸ਼ਨਾਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਹਾਜੀ ਰਤਨ ਗੁਰਦੁਆਰਾ ਹੈ, ਆਪ ਵੀ ਆਓ ਤੇ ਦਰਸ਼ਨ ਕਰੋ। ਇਹ ਗੁਰਦੁਆਰਾ ਹਾਜੀ ਰਤਨ ਹੈ। ਇਹ ਗੁਰਮੁਖੀ 35 ਅੱਖਰਾਂ 'ਚ ਲਿਖੀ ਹੋਈ ਹੈ। ਆਪ ਵੀ ਪੰਜਾਬੀ ਪੜ੍ਹੋ, ਆਪਣੀ ਪੰਜਾਬੀ ਮਾਂ ਬੋਲੀ ਭਾਸ਼ਾ ਹੈ। ਆਪ ਪੰਜਾਬੀ ਬੋਲੀ ਨਹੀਂ ਛੱਡਣੀ ਆਪਾਂ। ਇਹ ਊੜਾ ਐੜਾ ਲਿਖਿਆ ਹੈ, ਗੁਰਮੁਖੀ 35 ਲਿਖੀ ਹੋਈ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ।
ਇਹ ਹਾਜੀ ਰਤਨ ਗੁਰਦੁਆਰਾ ਹੈ, ਆਪ ਦਰਸ਼ਨ ਕਰ ਸਕਦੇ ਹੋ। ਇਤਿਹਾਸਕ ਗੁਰਦੁਆਰਾ ਹੈ। ਇਹ ਸਾਹਮਣੇ ਉਹ ਦਰਖਤ ਹੈ ਜਿਸ ਦਰਖਤ ਦੇ ਨਾਲ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੱਧਾ ਸੀਗਾ। ਇਸ ਜਗ੍ਹਾ ਤੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਆਏ ਹਨ। ਇੱਥੇ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇਹ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ ਹੈ, ਆਪ ਪੜ੍ਹ ਸਕਦੇ ਹੋ। ਇਸ ਵਣ ਦੇ ਨਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ। ਆਪ ਦਰਸ਼ਨ ਕਰ ਸਕਦੇ ਹੋ। ਇਹ ਉਹ ਵਣ ਹੈ ਜਿਸ ਨਾਲ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਘੋੜਾ ਬੰਨ੍ਹਿਆ ਸੀਗਾ। ਆਪ ਦਰਸ਼ਨ ਕਰ ਸਕਦੇ ਹੋ। ਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ, ਹਾਂਜੀ।
ਦਾਸ ਤੇ ਕਿਰਪਾ ਕਰੋ ਜੀ ਇੰਨੀ ਕੁ।
ਵਾਹਿਗੁਰੂ, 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 ਵਾਹਿਗੁਰੂ। ਮਾਲਕ ਚੜ੍ਹਦੀ ਕਲਾ ਰੱਖੇ ਤੁਹਾਡੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਵਾਹਿਗੁਰੂ। ਸਤਿ ਸ੍ਰੀ ਅਕਾਲ। ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਹਾਜੀ ਰਤਨ ਹੈ, ਆਪ ਦਰਸ਼ਨ ਕਰ ਸਕਦੇ ਹੋ। ਹਾਜੀ ਰਤਨ ਹੈ। ਇਹ ਸਾਹਮਣੇ ਵੀ ਇਤਿਹਾਸ ਲਿਖਿਆ ਹੋਇਆ ਹੈ, ਆਪ ਦਰਸ਼ਨ ਕਰ ਸਕਦੇ ਹੋ।
ਇਹ ਹਾਜੀ ਰਤਨ ਬਠਿੰਡੇ ਤੋਂ 6-7 ਕਿਲੋਮੀਟਰ ਬਾਹਰ ਹੈ। ਰੋਡ ਆਪਣਾ ਜਾਂਦਾ ਹੈ ਜੋ ਕਿ ਸਾਬੋ ਕੀ ਤਲਵੰਡੀ ਨੂੰ ਰੋਡ ਜਾਂਦਾ ਹੈ। ਉਸ ਰੋਡ ਤੇ ਹੀ ਅੱਗੇ ਇੱਕ ਸ਼ਹਿਰ ਆਉਂਦਾ ਹੈ ਛੋਟਾ ਜਿਹਾ, ਉੱਥੇ ਹੀ ਇਹ ਗੁਰਦੁਆਰਾ ਸੁਸ਼ੋਭਿਤ ਹੈ। ਆਪ ਦਰਸ਼ਨ ਕਰੋ ਜੀ। ਇਹ ਸਾਰਾ ਇਤਿਹਾਸ ਲਿਖਿਆ ਹੋਇਆ ਹੈ। ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਸਾਰਾ ਇਤਿਹਾਸ ਲਿਖਿਆ ਹੋਇਆ ਹੈ। ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਦਰਸ਼ਨ ਕਰ ਸਕਦੇ ਹੋ, ਇਹ ਆਪਣੀ ਗੱਡੀ ਖੜ੍ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।